ਇੱਕ Tractor ਜਿਹੜਾ ਵਾ ਘੁੰਮਦਾ ਹੈ ਦਿਖਾਈ ਦੇ ਰਿਹਾ ਵਾ, ਇਹਦੇ ਉੱਤੇ ਜਿਹੜਾ Driver ਨਹੀਂ ਬੈਠਾ ਹੈ ਵਾ। ਤੇ ਕਿਹੜੀ ਟੈਕਨੋਲੋਜੀ ਜਿਹੜੀ ਇਸਤੇਮਾਲ ਕੀਤੀ ਜਾ ਰਹੀ ਆ? ਇਹ Tractor ਜਿਹੜਾ ਵਾ ਬਿਨਾਂ Driver ਤੋਂ ਇਹ Tractor ਖੇਤਾਂ ਦੇ ਵਿੱਚ ਘੁੰਮ ਰਿਹਾ ਵਾ, ਇਹ ਕਿਹੜੀ ਕਿਹੜੀ ਫਸਲ ਦੇ ਲਈ ਇਹ ਲਾਭਦਾਇਕ ਹੈ?
ਆਪਾਂ ਫੀਲਡ ਦੇ ਕੋਆਰਡੀਨੇਟਸ ਇਹਦੇ ਵਿੱਚ ਪੁੱਟ ਕਰ ਦਾਂਗੇ। ਜਿਹੜੀ ਆਪਾਂ ਮਸ਼ੀਨ ਇਹਦੇ ਤੇ ਲਗਾਣੀ ਹੈ, ਉਹਦੀ ਜਿਹੜੀ ਡਾਈਮੈਂਸ਼ਨਸ ਹੈ, ਉਹ ਇੱਕ ਟਾਈਮ ਇਹਦੇ 'ਚ ਫੀਡ ਕਰ ਦਾਂਗੇ, ਤਾਂ ਉਸ ਤੋਂ ਬਾਅਦ ਇਹ Tractor ਤੁਸੀਂ ਉਸ ਫੀਲਡ 'ਚ ਬਿਨਾਂ ਸਟੀਅਰਿੰਗ ਨੂੰ ਹੱਥ ਲਗਾਏ ਆਪਰੇਟ ਕਰ ਸਕਦੇ ਹੋ। ਮਤਲਬ ਫਾਰਮਰ ਜੇ ਸੀਟ ਤੇ ਬੈਠਾ ਹੈ, ਉਹਨੇ ਆਪਣੇ ਧਿਆਨ ਸਿਰਫ ਬ੍ਰੇਕ ਤੇ ਦੇਣਾ ਹੈ ਤੇ ਪਿੱਛੇ ਚੱਲਦੇ ਹੋਏ ਸੰਦ ਤੇ ਦੇਣਾ ਹੈ ਕਿ ਜੇ ਉਹ ਬਿਜਾਈ ਦੀ ਕੋਈ ਮਸ਼ੀਨ ਹੈ ਤੇ ਉਹਦੀ ਬਿਜਾਈ ਸਹੀ ਹੋ ਰਹੀ ਹੈ, ਕੋਈ ਪੋਰ ਬੰਦ ਤੇ ਨਹੀਂ ਹੋਇਆ। ਇੱਕ ਤਾਂ ਤੁਸੀਂ ਦੇਖੋਗੇ ਲਾਈਨਾਂ ਬਿਲਕੁਲ ਸਿੱਧੀਆਂ, ਠੀਕ ਹੈ। ਆਮ ਤੌਰ ਤੇ ਜਦ ਤੱਕ ਬੰਦਾ ਬਹੁਤ ਐਕਸਪੀਰੀਅੰਸ ਵਾਲਾ ਨਾ ਹੋਵੇ, ਉਹ ਲਾਈਨਾਂ ਸਿੱਧੀਆਂ ਉਹਦੇ ਤੋਂ ਨਹੀਂ ਹੁੰਦੀਆਂ। ਤੇ ਇਹਦੇ ਨਾਲ ਕੀ ਹੋਊਗਾ, ਸਿੱਧੀਆਂ ਲਾਈਨਾਂ ਨਾਲ ਜਦੋਂ ਬਿਜਾਈ ਹੋ ਜਾਊਗੀ ਤੇ ਜਿਹੜੀ ਤੁਸੀਂ ਬਾਅਦ ਚ ਇੰਟਰਕਲਚਰ ਕਰਨਾ ਹੈ, ਕੋਈ ਤੁਸੀਂ ਗੋਡੀ ਕਰਨੀ ਹੈ ਜਾਂ ਤੁਸੀਂ ਕੋਈ ਬਾਅਦ ਚ ਸਪਰੇਅਰ ਚਲਾਉਣਾ ਹੈ ਜਾਂ ਤੁਸੀਂ ਈਵਨ ਵਾਢੀ ਵੇਲੇ ਵੀ ਤੁਹਾਨੂੰ ਬਹੁਤ ਫਾਇਦਾ ਹੋਊਗਾ, ਕਿਉਂਕਿ ਸਿੱਧੀਆਂ ਲਾਈਨਾਂ 'ਚ ਹੀ ਉਹ ਵੀ ਕੰਮ ਹੋਣਗੇ।
ਆਹ ਸਟੀਅਰਿੰਗ ਦੀ ਕੰਪਲੀਨ ਬਣਾ ਕੇ ਤੁਸੀਂ ਤੇ ਫਿੱਟ ਕਰ ਸਕਦੇ ਹੋ।
ਓਕੇ।
ਉਸ ਤੋਂ ਬਾਅਦ ਇਹਦਾ ਕਰੰਟ ਬੈਟਰੀ ਨੂੰ ਦਿੱਤਾ ਗਿਆ ਜੀ ਤੇ ਉਧਰ ਸੈਂਸਰ ਲੱਗੇ ਨੇ ਜੀ, ਉੱਪਰ ਸੈਂਸਰ ਲੱਗਿਆ ਜੀ, ਉਹ ਆਪਸ ਵਿੱਚ ਉੱਪਰ ਲੱਗਿਆ ਇੱਕ ਸੈਂਸਰ ਜੀ, ਉਹ ਉਹਨੂੰ ਕੰਟਰੋਲ ਕਰਦਾ ਜੀ ਤੇ ਫਿਰ ਇਹ ਇਹਨੂੰ ਕੰਟਰੋਲ ਕਰ ਲੈਂਦਾ।
ਜੀ, ਜੀ, ਉੱਪਰ ਲੱਗਾ,
ਸਕਰੀਨ ਲੱਗੀ ਹੈ ਜੀ ਇਹਦੇ ਉੱਤੇ। ਤੁਸੀਂ ਕੀ ਕਰਨਾ, ਜਦੋਂ ਤੁਸੀਂ ਪਹਿਲਾਂ ਫੀਲਡ ਦੇ ਵਿੱਚ ਤੁਸੀਂ ਚਲਾਉਣਾ Tractor, ਇਹ ਸਪੋਜ਼ ਕਰ ਲਓ ਵੀ A point, B, C ਤੇ D, ਚਾਰੇ ਪੁਆਇੰਟਾਂ ਤੇ ਤੁਹਾਨੂੰ ਇਹਨੂੰ ਔਨ ਕਰਕੇ ਪਹਿਲਾਂ ਲੈ ਕੇ ਜਾਣਾ ਪੈਣਾ ਜੀ।
ਸੋ ਹੁਣ ਅਸੀਂ ਇਹ ਪਹੁੰਚੇ ਹੈਗੇ ਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ludhiana ਦੇ ਵਿੱਚ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ। ਤਾਂ ਇੱਥੇ ਦੇ ਖੇਤਾਂ ਦੇ ਵਿੱਚ ਇੱਕ Tractor ਜਿਹੜਾ ਵਾ ਘੁੰਮਦਾ ਹੋਇਆ ਦਿਖਾਈ ਦੇ ਰਿਹਾ ਵਾ। ਅ, ਇਹਦੇ ਉੱਤੇ ਜਿਹੜਾ Driver ਨਹੀਂ ਬੈਠਾ ਹੋਇਆ ਵਾ, ਤਾਂ ਇਹ ਆਟੋਮੈਟਿਕ ਜਿਹੜਾ Tractor ਜਿਹੜਾ ਵਾ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਹੈਗਾ ਵਾ। ਕੀ ਟੈਕਨੋਲੋਜੀ ਹੈਗੀ, ਪੂਰੀ ਗੱਲਬਾਤ ਕਰਾਂਗੇ। ਅ, ਮੇਰੇ ਨਾਲ ਡਾਕਟਰ ਸਾਹਿਬ ਮੌਜੂਦ ਨੇ। ਡਾਕਟਰ ਸਾਹਿਬ, ਇਹ ਕਿਹੜੀ ਟੈਕਨੋਲੋਜੀ ਜਿਹੜੀ ਇਸਤੇਮਾਲ ਕੀਤੀ ਜਾ ਰਹੀ ਆ? ਇਹ Tractor ਜਿਹੜਾ ਵਾ ਬਿਨਾਂ Driver ਤੋਂ ਇਹ Tractor ਖੇਤਾਂ ਦੇ ਵਿੱਚ ਘੁੰਮ ਰਿਹਾ ਵਾ, ਇਹ ਕਿਹੜੀ ਕਿਹੜੀ ਫਸਲ ਦੇ ਲਈ ਇਹ ਲਾਭਦਾਇਕ ਹੈਗਾ?
ਹਾਂਜੀ, ਅ, ਇਹ ਹੈ ਜੀ ਟੈਕਨੋਲੋਜੀ ਜਿਹੜੀ Tractor ਜਿਹੜਾ G N S based auto steering system for tractors ਹੈ ਜੀ। ਸੋ ਬੇਸਿਕਲੀ ਇਹ Tractor ਕੀ ਕੰਮ ਕਰ ਰਿਹਾ ਹੈ? ਕੋਆਰਡੀਨੇਟ ਜੀ, ਜਿਹੜੀ ਕਿ G P S ਆਪਾਂ ਜਿਹਨੂੰ ਜਨਰਲ ਭਾਸ਼ਾ 'ਚ ਆਮ ਤੌਰ ਤੇ ਕਹਿ ਦਿੰਦੇ ਆ। ਸੋ ਇਹ ਕੋਆਰਡੀਨੇਟ ਬੇਸ ਤੇ ਕੰਮ ਕਰ ਰਿਹਾ ਜੀ ਕਿ ਜਿਹੜਾ Driver ਹੈ, ਉਹਨੂੰ ਹੁਣ ਸਟੀਅਰਿੰਗ ਤੇ ਕੋਈ ਕਿਸੇ ਤਰ੍ਹਾਂ ਦਾ ਧਿਆਨ ਦੇਣ ਦੀ ਲੋੜ ਨਹੀਂ ਪਏਗੀ। ਜਿਹੜਾ ਆਪਾਂ ਫੀਲਡ ਦੇ ਕੋਆਰਡੀਨੇਟਸ ਇਹਦੇ ਵਿੱਚ ਪੁੱਟ ਕਰ ਦਾਂਗੇ, ਜਿਹੜੀ ਆਪਾਂ ਮਸ਼ੀਨ ਇਹਦੇ ਤੇ ਲਗਾਣੀ ਹੈ ਉਹਦੀ ਜਿਹੜੀ ਡਾਈਮੈਂਸ਼ਨਸ ਹੈ ਉਹ ਇੱਕ ਟਾਈਮ ਇਹਦੇ 'ਚ ਫੀਡ ਕਰ ਦਾਂਗੇ, ਤੇ ਉਸ ਤੋਂ ਬਾਅਦ ਇਹ Tractor ਤੁਸੀਂ ਉਸ ਫੀਲਡ 'ਚ ਬਿਨਾਂ ਸਟੀਅਰਿੰਗ ਨੂੰ ਕੰ- ਹੱਥ ਲਗਾਏ ਆਪਰੇਟ ਕਰ ਸਕਦੇ ਹੋ। ਮਤਲਬ ਫਾਰਮਰ ਜੇ ਸੀਟ ਤੇ ਬੈਠਾ ਹੈ, ਉਹਨੇ ਆਪਣੇ ਧਿਆਨ ਸਿਰਫ ਬ੍ਰੇਕ ਤੇ ਦੇਣਾ ਹੈ ਤੇ ਪਿੱਛੇ ਚੱਲਦੇ ਹੋਏ ਸੰਦ ਤੇ ਦੇਣਾ ਹੈ ਕਿ ਜੇ ਉਹ ਬਿਜਾਈ ਦੀ ਕੋਈ ਮਸ਼ੀਨ ਹੈ ਤੇ ਉਹਦੀ ਬਿਜਾਈ ਸਹੀ ਹੋ ਰਹੀ ਹੈ, ਕੋਈ ਪੋਰ ਬੰਦ ਤੇ ਨਹੀਂ ਹੋਇਆ, ਤੇ ਜੇ ਉਹ ਕੋਈ ਕਲਟੀਵੇਟ ਕਰ ਰਿਹਾ ਹੈ ਤੇ ਉਹਨੂੰ ਅਹ, ਪਤਾ ਲੱਗਦਾ ਰਹੇਗਾ ਕਿ ਮੇਰੀ ਡੂੰਘਾਈ ਸਹੀ ਹੈ, ਮੇਰਾ ਕੰਮ ਸਹੀ ਹੋ ਰਿਹਾ। ਸੋ ਜਿਹੜਾ ਸਟੀਅਰਿੰਗ ਵਾਲਾ ਸਾਰਾ ਐਫਰਟ ਹੈ, ਉਹਦਾ ਬਚ ਜਾਂਦਾ ਜੀ,
ਇਹ ਸਟੀਅਰਿੰਗ ਦਾ ਆਈਡੀਆ ਉਹ ਖਤਮ ਕਰਤਾ ਕੰਮ ਕੀ
ਖਤਮ ਕਰਤਾ ਜੀ। ਤੇ ਇਹਦੇ ਨਾਲ ਫਾਇਦਾ ਕੀ ਹੋਏਗਾ ਕਿ ਬੜਾ ਹੀ ਜਿਹੜਾ ਹੈ ਪ੍ਰੀਸੀਜ਼ਨ ਨਾਲ ਕੰਮ ਹੋਏਗਾ ਜੀ, ਕੋਈ ਦੋਰ ਨਹੀਂ ਪਏਗੀ, ਕੋਈ ਪਾੜਾ ਨਹੀਂ ਇਹਦੇ ਛੁੱਟੇਗਾ। ਸੋ ਮਤਲਬ ਜਿਹਨੂੰ ਆਪਾਂ ਓਵਰਲੈਪਿੰਗ ਤੇ ਮਿਸਿੰਗ ਕਹਿ ਦਿੰਦੇ ਆ, ਉਹ ਕਿਸਾਨ ਭਰਾਵਾਂ ਨੂੰ ਪਤਾ ਵੀ ਨਹੀਂ ਲੱਗਦਾ ਉਹ ਆਪਣੇ ਫੀਲਡ 'ਚ ਕਿੰਨੀ ਵਾਰ ਓਵਰਲੈਪ ਕਰ ਰਹੇ ਹੁੰਦੇ ਆ। ਮਤਲਬ ਇੱਕੋ ਥਾਂ ਤੇ ਮਸ਼- ਮਸ਼ੀਨ ਕਈ ਵਾਰ ਚੱਲ ਰਹੀ ਹੈ। ਮੰਨ ਲਓ ਜੇ ਤਵੀਆਂ ਲਾਈਆਂ ਤਵੀਆਂ, ਜਾਂ ਆਪਾਂ ਕਲਟੀ ਲਾਇਆ ਕਲਟੀ, ਕਈ ਵਾਰ ਚੱਲ ਰਿਹਾ ਹੁੰਦਾ।
ਟੈਕਨੀਕਲ ਸਮਝਾਉਣ ਦੀ ਡਾਕਟਰ ਸਾਹਿਬ ਕੋਸ਼ਿਸ਼ ਕਰੂੰਗੇ, ਜਿਵੇਂ ਇੱਥੇ ਇਹ ਕੰਮ ਕੀਤਾ ਇਹਨੇ।
ਸੋ ਦੇਖੋ ਜੀ, ਕੰਮ ਹੁਣ ਜਿਵੇਂ ਇਹਦੇ 'ਚ ਕੀਤਾ, ਇੱਕ ਤੇ ਤੁਸੀਂ ਦੇਖੋਗੇ ਲਾਈਨਾਂ ਬਿਲਕੁਲ ਸਿੱਧੀਆਂ, ਠੀਕ ਹੈ।
ਹਾਂਜੀ,
ਆਮ ਤੌਰ ਤੇ ਜਦ ਤੱਕ ਬੰਦਾ ਬਹੁਤ ਐਕਸਪੀਰੀਅੰਸ ਵਾਲਾ ਨਾ ਹੋਵੇ, ਉਹ ਲਾਈਨਾਂ ਸਿੱਧੀਆਂ ਉਹਦੇ ਤੋਂ ਨਹੀਂ ਹੁੰਦੀਆਂ। ਤੇ ਇਹਦੇ ਨਾਲ ਕੀ ਹੋਊਗਾ, ਸਿੱਧੀਆਂ ਲਾਈਨਾਂ ਨਾਲ ਜਦੋਂ ਬਿਜਾਈ ਹੋ ਜਾਊਗੀ ਤੇ ਜਿਹੜੀ ਤੁਸੀਂ ਬਾਅਦ ਚ ਇੰਟਰਕਲਚਰ ਕਰਨਾ ਹੈ, ਕੋਈ ਤੁਸੀਂ ਗੋਡੀ ਕਰਨੀ ਹੈ ਜਾਂ ਤੁਸੀਂ ਕੋਈ ਬਾਅਦ ਚ ਸਪਰੇਅਰ ਚਲਾਉਣਾ ਹੈ ਜਾਂ ਤੁਸੀਂ ਈਵਨ ਵਾਢੀ ਵੇਲੇ ਵੀ ਤੁਹਾਨੂੰ ਬਹੁਤ ਫਾਇਦਾ ਹੋਊਗਾ, ਕਿਉਂਕਿ ਸਿੱਧੀਆਂ ਲਾਈਨਾਂ 'ਚ ਹੀ ਉਹ ਵੀ ਕੰਮ ਹੋਣਗੇ। ਸੋ ਉਹਦਾ ਉਹ ਫਾਇਦਾ ਹੁੰਦਾ ਹੈ। ਸੋ ਜਿਹੜਾ ਮੈਂ ਤੁਹਾਨੂੰ ਹਾਂ, ਉਸ ਤੋਂ ਬਾਅਦ ਅਗਲੀ ਲੇਅਰ ਤੇ ਕੰਮ ਕਰ ਰਹੇ ਆ।
ਇਹ ਡਾਕਟਰ ਜਿਵੇਂ ਲੇਅਰ ਵੀ ਇੱਕੋ ਹੀ ਬਣਾਉਂਦਾ, ਉਸ ਤੋਂ ਬਾਅਦ ਅਗਲੀ ਲੇਅਰ ਤੇ ਕੰਮ ਕਰਦਾ।
ਕਿਤੇ ਵੀ ਤੁਸੀਂ ਦੇਖੋਗੇ ਦੂ- ਇੱਕ ਤੋਂ ਬਾਅਦ ਦੂਜੀ ਵਾਰ ਨਹੀਂ ਚੜਿਆ ਹੋਇਆ Tractor.
ਤੇ ਡਾਕਟਰ ਡਾਕਟਰ ਸਾਹਿਬ, ਇਹਦੇ ਚ ਕਿੰਨਾ ਕੁ ਫਾਇਦਾ ਜਿਹੜਾ ਕਿਸਾਨਾਂ ਨੂੰ ਹੋਵੇਗਾ ਖਾਸ ਕਰ?
ਦੇਖੋ ਜੀ, ਇੱਕ ਤੇ ਸਾਨੂੰ ਜਿਹੜਾ ਇਮੀਡੀਏਟ ਫਾਇਦਾ ਇਹ ਲੱਗ ਰਿਹਾ ਹੈ ਕਿ ਹੁਣ Tractor ਇਹ ਨਹੀਂ ਰਹਿ ਗਿਆ ਕਿ ਇਹ ਜੀ ਦਿਨੇ ਦਿਨੇ ਹੀ ਚੱਲਣਾ, ਠੀਕ ਹੈ। ਤੁਸੀਂ ਇਹਨੂੰ ਭਾਵੇਂ ਸ਼ਾਮ ਨੂੰ ਸੂਰਜ ਢਲੇ ਵੀ ਚਲਾ ਲਓ, ਕਿਉਂਕਿ ਫੀਡਡ ਨੇ ਨਾ ਕੋਆਰਡੀਨੇਟਸ। ਤੁਹਾਡਾ ਇੱਕ ਵਾਰ ਉਹ ਕੰਮ ਤੁਸੀਂ ਆਪਣੇ ਖੇਤ ਦੇ ਹਰ ਹਿੱਸੇ ਦਾ ਉਹ ਕੰਮ ਕੀਤਾ ਹੋਇਆ ਹੈ, ਤੇ ਇਸ ਤੋਂ ਬਾਅਦ ਤੁਸੀਂ ਸਿਰਫ ਅ, ਉਹਨੂੰ ਉੱਥੇ ਫੀਲਡ 'ਚ ਲਿਜਾ ਕੇ ਔਨ ਹੀ ਕਰਨਾ। ਸੋ ਜਦੋਂ ਤੁਸੀਂ ਚਾਹੋਗੇ ਸਟੀਅਰਿੰਗ ਨੂੰ ਹੱਥ ਲਾਓਗੇ, ਮੈਨੂਅਲ ਬਣ ਜਾਏਗਾ। ਜਦੋਂ ਹੀ ਮੈਂ ਇਹਨੂੰ ਆਟੋ ਸਟੀਅਰਿੰਗ ਕਰਨਾ, ਆਟੋ ਸਟੀਅਰਿੰਗ ਬਣ ਜਾਏਗਾ। ਸੋ ਇਹ ਨਹੀਂ ਹੈ ਕਿ ਜਿੰਨੇ ਆਟੋ ਸਟੀਅਰਿੰਗ ਇੱਕ ਵਾਰ ਕਰ ਲਿਆ, ਉਹ ਆਟੋ ਹੀ ਰਿਹਾ। ਜਿੱਥੇ ਉਹਨੂੰ ਮੈਨੂਅਲ ਕਰਨਾ, ਉਹ ਮੈਨੂਅਲ ਕਰ ਲਏਗਾ।
ਅੱਛਾ, Tractor ਦੇ ਉੱਤੇ ਫਿਰ ਲਗਾਇਆ ਕੀ ਹੈ, ਜਿਸ ਤਰ੍ਹਾਂ ਇਹ ਕੰਮ ਕਰ ਰਿਹਾ, ਕੀ ਕੀ ਇਹਦੇ ਤੇ ਫਿੱਟ ਕੀਤਾ ਗਿਆ?
ਇਹਦੇ ਚ ਜੀ ਬੇਸਿਕਲੀ ਇੱਕ ਮੇਨ ਇਹਦਾ ਜਿਹੜਾ ਹੈਗਾ G N S S receiver ਲਾਇਆ ਜੀ। ਉਸ ਤੋਂ ਬਾਅਦ ਇਹਦੇ ਚ ਇੱਕ ਐਂਗਲ ਸੈਂਸਰ ਲਗਾਇਆ ਹੈ।
ਇੱਕ ਕੰਸੋਲ ਹੈ ਜਿਹਨੂੰ ਕਿ ਆਪਾਂ ਮਿੰਨੀ ਕੰਪਿਊਟਰ ਵੀ ਕਹਿ ਦਿੰਦੇ ਆ। ਉਹਦਾ ਜਿਹੜਾ ਪ੍ਰੋਸੈਸਰ ਹੈ, ਪ੍ਰੋਸੈਸ ਕਰਕੇ ਉਹ ਕੋਆਰਡੀਨੇਟਸ ਦੀ ਸੈਟਿੰਗ ਕਰਕੇ ਆਟੋ ਸਟੀਅਰਿੰਗ ਦਾ ਜਿਹੜਾ ਮੋਟਰਾਈਜ਼ਡ ਸਟੀਅਰਿੰਗ ਹੈ, ਉਹਨੂੰ ਦੱਸਦਾ ਹੈ ਕਿ ਹੁਣ ਤੁਸੀਂ ਲੈਫਟ ਮੁੜਨਾ ਹੈ, ਰਾਈਟ ਮੁੜਨਾ ਹੈ ਤੇ ਕਿੰਨਾ ਮੁੜਨਾ ਹੈ।
ਇਹ ਇੱਕ ਸਕਰੀਨ ਵੀ ਜਿਹੜੀ ਉੱਤੇ ਲੱਗੀ ਆ, ਤਸਵੀਰ ਦਿਖਾ ਦਿੰਦਾ ਅਸੀਂ।
ਇਹਨੂੰ ਮੈਂ ਡਿਸਪਲੇ ਕੰਸੋਲ ਇਹਨੂੰ ਡਿਸਪਲੇ ਕੰਸੋਲ ਕਹਿ ਰਿਹਾ ਜੀ।
ਹਾਂਜੀ, ਇਹ ਮਤਲਬ ਇਹਦੇ ਜ਼ਰੀਏ ਸਾਰਾ ਇਹ ਵਰਕ ਕਰ ਰਿਹਾ।
ਇਹਦੇ ਨਾਲ ਉਹਦੇ ਦੇਖੋ ਤੁਸੀਂ, ਉੱਪਰ ਫੋਟੋ ਵੀ ਬਣ ਰਹੀ ਹੈ ਕਿ ਮੇਰਾ ਕਿੰਨਾ ਖੇਤ ਹੋ ਗਿਆ, ਕਿੰਨਾ ਰਹਿ ਗਿਆ।
ਹਾਂ, ਤੇ ਡਾਕਟਰ ਸਾਹਿਬ, ਇਹਦੇ ਆਸ-ਪਾਸ ਵੀ ਖੇਤ ਦੇ ਵਿੱਚ ਕੁਝ ਜੀਪੀਐਸ ਸਿਸਟਮ ਕੁਝ ਲਗਾਉਣਾ ਪਵੇਗਾ ਕੁਝ?
ਨਹੀਂ, ਇਹ ਅਸੀਂ ਆਪਣਾ ਕੁਝ ਨਹੀਂ ਲਗਾਇਆ। ਇਹ ਤੁਹਾਨੂੰ ਜੇ ਤੇ ਤੁਹਾਡੇ ਕੋਲ ਕੋਈ ਸਬਸਕ੍ਰਿਪਸ਼ਨ ਪਲਾਨ ਹੈਗਾ ਜੀਪੀਐਸ ਦਾ, ਤੁਸੀਂ ਲੈ ਸਕਦੇ ਹੋ। ਅਦਰਵਾਈਜ਼ ਕਈ ਕੰਪਨੀਆਂ ਅੱਜਕੱਲ ਕਈ ਫ੍ਰੀ ਵੀ ਨੇ, ਉਹ ਵੀ ਚੱਲ ਜਾਂਦਾ ਜੀ।
ਡਾਕਟਰ ਸਾਹਿਬ, ਇਹਨਾਂ ਲੱਗਦਾ ਕਿ ਇਹ ਲੇਬਰ ਜਿਹੜੀ ਆ ਹੁਣ ਫ੍ਰੀ ਹੋ ਜਾਏਗੀ ਇਸ ਟੈਕਨੋਲੋਜੀ ਦੇ ਨਾਲ?
ਨਹੀਂ, ਲੇਬਰ ਦੇਖੋ, ਲੇਬਰ ਤੇ ਫ੍ਰੀ ਹੋਏ ਨਾ ਹੋਏ, ਤੁਹਾਡਾ ਕੰਮ ਕੁਆਲਿਟੀ ਵਾਲਾ ਹੋ ਰਿਹਾ, ਕੁਆਲਿਟੀ ਵਾਲਾ ਕੰਮ ਹੋ ਰਿਹਾ, ਕੰਫਰਟ ਨਾਲ ਹੋ ਰਿਹਾ। ਤੁਹਾਨੂੰ ਦਿਮਾਗ ਤੁਹਾਡਾ ਇਹਦੇ ਤੇ ਨਹੀਂ ਜਾ ਰਿਹਾ ਕਿ ਮੇਰੇ ਤੋਂ ਸਹੀ ਨਹੀਂ ਚੱਲ ਰਿਹਾ Tractor. Tractor ਉਹ ਕੰਮ ਆਪੇ ਕਰੇਗਾ, ਤੁਸੀਂ ਸਿਰਫ ਬ੍ਰੇਕ ਤੇ ਹਾਈਡ੍ਰੋਲਿਕਸ ਤੇ ਧਿਆਨ ਦੇਣਾ।
ਇਹ ਟੈਕਨੋਲੋਜੀ ਹੁਣ ਬਾਹਰ ਕਿਸ ਕਦੋਂ ਤੱਕ ਕਿਸਾਨਾਂ ਤੱਕ ਆ ਜਾਏਗੀ? ਕਿਸ ਤਰ੍ਹਾਂ ਇਹ ਟਾਈ ਅਪ ਤੁਸੀਂ ਕਰ ਰਹੇ ਹੋ?
ਅਸੀਂ ਦੇਖਦੇ ਹਾਂ ਜੀ, ਜਲਦੀ, ਜਿਵੇਂ ਸਾਰਿਆਂ ਦਾ ਸਾਥ ਰਿਹਾ, ਜਲਦੀ ਤੋਂ ਜਲਦੀ ਕਰਦੇ ਹਾਂ ਜੀ।
ਇਸ ਦਾ ਨਾਮ ਕੀ ਦਿੱਤਾ ਗਿਆ ਟੈਕਨੋਲੋਜੀ ਦਾ?
ਇਹ ਹੈ auto steering tractor, auto steering system for tractors.
ਤਾਂ ਬਿਲਕੁਲ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ, ਤਾਂ ਤੁਸੀਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਇਹ ਵਰਕ ਜਿਹੜਾ ਵਾ Tractor ਕਰ ਰਿਹਾ ਵਾ, ਤਾਂ ਇਹ ਬਿਨਾਂ Driver ਵਾਲਾ ਇਹ Tractor ਹੈਗਾ ਵਾ। ਇਸ ਦੇ ਉੱਤੇ ਕਈ ਤਰ੍ਹਾਂ ਦੇ ਸਿਸਟਮ ਜਿਹੜੇ ਨੇ ਉਹ ਲਗਾਏ ਗਏ ਨੇ, ਨਵੀਂ ਟੈਕਨੋਲੋਜੀ ਜਿਹੜੀ ਆ ਇਸਤੇਮਾਲ ਕੀਤੀ ਜਾ ਰਹੀ ਹੈ। ਤਾਂ ਇਹ ਖੇਤਾਂ ਦੇ ਵਿੱਚ ਇਹ ਕੰਮ ਕਿਸ ਤਰ੍ਹਾਂ ਕਰਦੀ ਹੈ, ਇਸ ਦੇ ਬਾਰੇ ਜਿਹੜੀ ਆ ਯੂਨੀਵਰਸਿਟੀ ਦੇ ਜੋ ਮਾਹਰ ਨੇ ਉਹਨਾਂ ਵੱਲੋਂ ਦਿੱਤੀ ਗਈ ਆ। ਤਾਂ ਇਹ ਟੈਕਨੋਲੋਜੀ ਹੁਣ ਆਮ ਕਿਸਾਨਾਂ ਤੱਕ ਵੀ ਜਲਦ ਪਹੁੰਚ ਜਾਵੇਗੀ, ਇਸ ਦੇ ਬਾਰੇ ਵੀ ਜਿਹੜਾ ਵਾ ਜਲਦ ਜਿਹੜਾ ਵਾ PAU ਵੱਲੋਂ ਦੱਸਿਆ ਗਿਆ ਵਾ। ਫਿਲਹਾਲ ਇਹ ਤਸਵੀਰਾਂ ਜੋ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇਖ ਰਹੇ ਹੋ, ਤੁਹਾਨੂੰ ਅੱਗੇ ਜਾ ਕੇ ਇਹ ਤਸਵੀਰ ਦਿਖਾਉਣ ਦੀ ਹੋਰ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਇਹ ਕੰਮ ਕਰ ਰਿਹਾ, ਇਸ ਦੇ ਉੱਤੇ ਕਿਹੜੀ ਕਿਹੜੀ ਟੈਕਨੋਲੋਜੀ ਦਾ ਜਿਹੜਾ ਇਸਤੇਮਾਲ ਕੀਤਾ ਗਿਆ ਵਾ, ਉਸ ਦੇ ਬਾਰੇ ਵੀ ਡਾਕਟਰ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਜੋ PAU ਦੇ ਮਾਹਰ ਨੇ ਜਿਨ੍ਹਾਂ ਨੇ ਇਹ ਟੈਕਨੋਲੋਜੀ ਦਾ ਇਸਤੇਮਾਲ ਕੀਤਾ ਵਾ ਜੋ ਇੱਥੇ ਕਰ ਰਹੇ ਨੇ, ਤਾਂ ਉਸ ਦੇ ਬਾਰੇ ਪੂਰੀ ਜਾਣਕਾਰੀ ਜਿਹੜੀ ਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਦਿੱਤੀ ਗਈ ਆ। ਤਾਂ ਇਹ ਤਸਵੀਰਾਂ ਨੇ ਇਹ Tractor ਦੇ, ਤੁਸੀਂ ਦੇਖ ਸਕਦੇ ਹੋ ਬਿਨਾਂ Driver ਤੋਂ ਇਹ Tractor. ਤਾਂ ਹੁਣ ਇਹ ਖੇਤਾਂ ਦੇ ਵਿੱਚ ਇਸੇ ਤਰ੍ਹਾਂ ਘੁੰਮਦੇ ਹੋਏ ਨਜ਼ਰ ਆਣਗੇ। ਤਾਂ ਇੱਕ ਛੋਟੀ ਜਿਹੀ ਸਕਰੀਨ ਜਿਹੜੀ ਆ ਇਸ Tractor ਤੇ ਲਗਾਈ ਦੀ ਆ, ਤਾਂ ਹੁਣ ਇਸ ਨੂੰ ਰੋਕਿਆ ਜਾ ਰਿਹਾ ਵਾ, ਉਸ ਦੀ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਇਹਦੇ ਉੱਤੇ ਕਿਹੜੀ ਕਿਹੜੀ ਟੈਕਨੋਲੋਜੀ ਆ ਉਸ ਦੀ ਤਸਵੀਰ ਹੁਣ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਇਹ ਇਹ ਕੰਮ ਕਰ ਰਹੀ ਹੈ। ਤਾਂ ਬਾਈ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿਹੜੀ ਕਿਹੜੀ ਟੈਕਨੋਲੋਜੀ ਲਗਾਈ ਗਈ ਹੈ, ਹੁਣ ਸਮਝਾਉਣ ਦੀ ਥੋੜੀ ਕੋਸ਼ਿਸ਼ ਕਰ ਦਿਓ ਕੀ ਕੀ ਲਗਾਇਆ ਗਿਆ ਇੱਥੇ।
ਇਹ ਤੇ ਸਰ ਇਹ ਲਾਇਆ ਗਿਆ ਇਹ ਟਰੈਕਟਰ ਆ ਜਿਹੜਾ ਆਟੋ ਸਟੀਅਰਿੰਗ ਟਰੈਕਟਰ ਆ, ਤੇ ਤੁਸੀਂ ਕਿਸੇ ਵੀ ਟਰੈਕਟਰ ਦੇ ਉੱਤੇ ਤੁਸੀਂ ਇਹਨੂੰ ਲਾ ਸਕਦੇ ਹੋ।
ਹੂੰ ਹੂੰ
ਇਹਦੇ ਵਿੱਚ ਇੱਕ ਕੰਪਨੀ ਹੁੰਦੀ ਆ, ਸਟੀਅਰਿੰਗ ਗੱਡੀਆਂ ਦੇ ਅਲੱਗ-ਅਲੱਗ ਹੁੰਦੇ ਆ ਜੀ।
ਹਾਂ, ਇਹ ਜਿਵੇਂ ਇਹ ਲਗਾਈਏ ਤਾਰ ਇੱਕ।
ਹਾਂ, ਇਹਦੇ ਵਿੱਚ ਲਾਇਆ ਜੀ, ਇਹਦੇ ਵਿੱਚ ਇਹਦੇ ਵਿੱਚ ਇੱਕ ਇੱਕ ਮਤਲਬ ਖਰਾਦੀ ਤੋਂ ਬਣ ਜਾਂਦੀ ਹੈ ਜੀ ਕੰਪਲੀਨ।
ਅੱਛਾ ਜੀ, ਹਾਂ,
ਆਹ ਤੁਸੀਂ ਜਿਹੜਾ ਪਹਿਲਾਂ ਇਹਦਾ ਸਟੀਅਰਿੰਗ ਸੀਗਾ, ਉਹਨੂੰ ਉਤਾਰ ਕੇ ਤੁਸੀਂ ਆਹ ਸਟੀਅਰਿੰਗ ਦੀ ਕੰਪਲੀਨ ਬਣਾ ਕੇ ਤੁਸੀਂ ਤੇ ਫਿੱਟ ਕਰ ਸਕਦੇ ਹੋ।
ਓਕੇ
ਉਸ ਤੋਂ ਬਾਅਦ ਇਹਦਾ ਕਰੰਟ ਬੈਟਰੀ ਨੂੰ ਦਿੱਤਾ ਗਿਆ ਜੀ, ਤੇ ਉਧਰ ਸੈਂਸਰ ਲੱਗੇ ਨੇ ਜੀ, ਉੱਪਰ ਸੈਂਸਰ ਲੱਗਿਆ ਜੀ, ਉਹ ਆਪਸ ਵਿੱਚ ਉੱਪਰ ਲੱਗਿਆ ਇੱਕ ਸੈਂਸਰ ਜੀ, ਉਹ ਉਹਨੂੰ ਕੰਟਰੋਲ ਕਰਦਾ ਜੀ, ਤੇ ਫਿਰ ਇਹ ਇਹਨੂੰ ਕੰਟਰੋਲ ਕਰ ਲੈਂਦਾ।
ਜੀ ਜੀ, ਇੱਕ ਸੈਂਸਰ ਉੱਪਰ ਲੱਗਾ।
ਸਕਰੀਨ ਲੱਗੀ ਹੈ ਜੀ ਇਹਦੇ ਤੇ।
ਹਾਂ
ਤੁਸੀਂ ਕੀ ਕਰਨਾ, ਜਦੋਂ ਤੁਸੀਂ ਪਹਿਲਾਂ ਫੀਲਡ ਦੇ ਵਿੱਚ ਤੁਸੀਂ ਚਲਾਉਣਾ ਟਰੈਕਟਰ, ਇਹ ਸਪੋਜ਼ ਕਰ ਲਓ ਵੀ A point, B, C ਤੇ D, ਚਾਰੇ ਪੁਆਇੰਟਾਂ ਤੇ ਤੁਹਾਨੂੰ ਇਹਨੂੰ ਔਨ ਕਰਕੇ ਪਹਿਲਾਂ ਲੈ ਕੇ ਜਾਣਾ ਪੈਣਾ ਜੀ।
ਹਾਂ, ਓਕੇ,
ਤੇ ਉਸ ਤੋਂ ਬਾਅਦ ਇਹ ਤੇ ਰੋ ਆ ਜਾਂਦੇ ਨੇ ਜੀ ਵੀ ਕਿੰਨੀਆਂ ਲਾਈਨਾਂ ਇਹਦੀਆਂ ਮਤਲਬ ਫੀਲਡ ਦੀਆਂ ਤੁਹਾਡੀਆਂ ਬਿਲਕੁਲ ਸਿੱਧੀਆਂ।
ਓਕੇ। ਮਤਲਬ ਕਿੱਲੇ ਦੇ ਹਿਸਾਬ ਨਾਲ ਕਿੰਨੇ ਕਿੱਲੇ ਚ ਕਿੰਨੀਆਂ ਕੁ ਲਾਈਨਾਂ ਬਣਨੀਆਂ?
ਆਹ ਦੇਖ ਲਓ ਜੀ, ਹੁਣ ਤੁਸੀਂ ਮੇਰਾ ਖਿਆਲ ਵੀ ਦਸ ਬਾਰਾਂ ਲਾਈਨਾਂ ਲੱਗੀਆਂ ਨੇ ਤੇ ਪੰਜ ਸੱਤ ਲਾਈਨਾਂ ਹੋਰ ਲੱਗ ਜਾਣਗੀਆਂ ਜੀ।
ਹਾਂ,
ਹਾਂਜੀ ਹਾਂਜੀ।
ਤੇ ਸਪੀਡ ਦਾ ਵੀ ਕੋਈ ਫਰਕ ਪੈਂਦਾ ਕਿੰਨੇ ਕੁ ਟਾਈਮ ਦੇ ਵਿੱਚ ਇਹ?
ਸਪੀਡ ਤਾਂ ਸਰ ਆਏ ਆ ਵੀ,
ਜਿਵੇਂ ਪਹਿਲਾਂ ਮੈਨੂਅਲ ਕਰਦੇ ਸੀ, ਹੁਣ ਤਾਂ ਇਹ ਸਾਰਾ ਆਟੋਮੈਟਿਕ ਤੁਸੀਂ ਕਰਤਾ।
ਹਾਂਜੀ ਸਰ, ਹੁਣ ਆਟੋਮੈਟਿਕ ਕਰਤਾ। ਸਪੀਡ ਤਾਂ ਆਪਣੇ ਤੇ ਲੈਵਲ ਆ ਜੀ, ਤੁਸੀਂ ਜਿੰਨੀ ਮਰਜ਼ੀ ਉਸ ਨੂੰ ਵਧਾ ਘਟਾ ਸਕਦੇ ਹੋ।
ਹਾਂ
ਤੇ ਵਧੀਆ ਮਤਲਬ ਇਹ ਜਿਹੜੀ ਤਕਨੀਕ ਆ, ਵਧੀਆ ਯੂਨੀਵਰਸਿਟੀ ਤਕਨੀਕ ਕੱਢੀ ਆ। ਤੇ ਜਦੋਂ ਤੁਸੀਂ ਬਿਜਾਈ ਕਰਦੇ ਹੋ, ਇਹ ਹੋਰ ਫਾਇਦਾ ਇੱਕ, ਜਿਹੜੀ ਤੁਸੀਂ ਬਿਜਾਈ ਕਰਦੇ ਹੋ ਡਰਿਲ ਮਸ਼ੀਨ ਦੇ ਨਾਲ, ਤੇ ਉਹ ਬਿਲਕੁਲ ਪ੍ਰੋਪਰ ਸਿੱਧੀਆਂ ਲਾਈਨਾਂ ਹੁੰਦੀਆਂ ਨੇ ਜੀ।
ਹੂੰ ਜੀ,
ਜੇ ਉਹਦੀ ਬਾਅਦ ਵਿੱਚ ਆਪਾਂ ਸਪੋਜ਼ ਕਰ ਲਓ ਹੁਣ ਕਣਕ ਦਾ ਸੀਜ਼ਨ ਆ ਰਿਹਾ, ਕਣਕ ਦੀ ਤੁਸੀਂ ਗੋਡੀ ਕਰਨੀ ਆ, ਉਹਦੇ ਵਿੱਚ ਗੋਡੀ ਕਰਨ ਲਈ ਜਦੋਂ ਆਪਾਂ ਹੈਂਡੋ ਵੀਲ ਫੇਰਦੇ ਹਾਂ ਗੋਡੀ ਕਰਨ ਵਾਲੀ, ਉਹ ਪ੍ਰੋਪਰ ਤੁਹਾਨੂੰ ਸੌਖੀ ਹੋ ਜੂ ਫੇਰਨੀ ਜੀ, ਕਿਉਂਕਿ ਲਾਈਨਾਂ ਬਿਲਕੁਲ ਸਿੱਧੀਆਂ ਨੇ।
ਅੱਛਾ, ਹੂੰ ਹੂੰ
ਜੇ ਆਪਾਂ ਦੂਸਰੀ ਡਰਿਲ ਨਾਲ ਕਰਦੇ ਹਾਂ, ਕਈ ਵਾਰ ਆਪਾਂ ਪਿੱਛੇ ਝਾਕਦੇ ਹਾਂ, ਇੱਧਰ ਆਪਣਾ ਉਹ ਹਿੱਲ ਜਾਂਦਾ ਜੀ, ਸਟੀਅਰਿੰਗ ਹਿੱਲ ਜਾਂਦਾ ਜੀ।
ਅਲਾਈਨਮੈਂਟ ਹਿਲ ਜਾਂਦੀ, ਸਟੀਅਰਿੰਗ ਹਿਲ ਜਾਂਦਾ ਤੇ ਹਾਂ,
ਇਹ ਬਸ ਤੁਸੀਂ ਇੱਥੇ ਬੈਠ ਕੇ ਤੁਸੀਂ ਦੇਖਣਾ ਤੁਹਾਡੀ ਡਰਿਲ ਦੇ ਵਿੱਚ ਜਿਹੜਾ ਸੀਡ ਆ ਉਹ ਵਧੀਆ ਪੈ ਰਿਹਾ, ਤੁਹਾਡਾ ਕੋਈ ਪੋਰ ਆ ਜਿਹੜਾ ਉਹ ਬੰਦ ਤਾਂ ਨਹੀਂ ਹੋ ਰਿਹਾ।
ਮਤਲਬ ਤੁਸੀਂ ਜਾਂ ਤਾਂ ਇੱਥੇ ਬਹਿ ਕੇ ਦੇਖ ਸਕਦੇ ਹੋ ਜਾਂ ਨਾ ਵੀ ਬੈਠੋ ਤਾਂ ਵੀ ਇਹ ਕੰਮ ਕਰੇਗਾ।
ਹਾਂਜੀ, ਜੇ ਤੁਸੀਂ ਮਤਲਬ ਤੁਹਾਡੇ ਹੁਣ ਘਰੋਂ ਕੋਈ ਖਾਣਾ ਹੀ ਲੈ ਆਇਆ, ਦੇਖੋ ਜੀ ਉਹ ਬੜੀ ਮੌਜ ਹੈ ਜੀ। ਟਰੈਕਟਰ ਨੇ ਦੋ ਤਿੰਨ ਕਿੱਲਿਆਂ ਚੱਲੀ ਜਾਣਾ ਜੀ, ਤੁਸੀਂ ਆਪਣਾ ਬੈਠ ਕੇ ਆਰਾਮ ਨਾਲ ਨਜ਼ਦੀਕ ਕਿਤੇ ਛਾਵੇਂ ਤੁਸੀਂ ਆਪਣਾ ਰੋਟੀ ਚਾਹ ਪਾਣੀ ਪੀ ਸਕਦੇ ਹੋ ਜੀ। ਬਹੁਤ ਵਧੀਆ ਤਕਨੀਕ ਆ ਤੇ
ਕਿੰਨਾ ਕੁ ਬੈਨੀਫਿਟ ਹੈ ਕਿਸਾਨਾਂ ਨੂੰ ਜਿਹੜਾ ਵਾ ਮਿਲੇਗਾ, ਕਿਸਾਨ ਕਿੰਨਾ ਕੁ ਬੈਨੀਫਿਟ ਲੈਣਗੇ ਇਸ ਤੋਂ?
ਕਿਸਾਨ ਬੈਨੀਫਿਟ ਬਹੁਤ ਜ਼ਿਆਦਾ ਲੈਣਗੇ ਜੀ, ਕਿਉਂਕਿ ਜਿਵੇਂ ਹੁਣ ਆਪਣੇ ਬੱਚੇ ਨੇ, ਉਹਨਾਂ ਨੂੰ ਟਰੈਕਟਰ ਘੱਟ ਆਉਂਦਾ, ਪੜ੍ਹੇ ਲਿਖੇ ਬੱਚੇ ਹੈਗੇ ਜੀ, ਟਰੈਕਟਰ ਘੱਟ ਆਉਂਦਾ, ਉਹ ਇਸ ਆਟੋ ਸਟੀਅਰਿੰਗ ਤੋਂ ਇਹ ਫਾਇਦਾ ਲੈਣਗੇ ਕਿ ਇਹਨੂੰ।
ਹੂੰ ਅੱਜ ਕੱਲ੍ਹ ਤਾਂ ਕਿਸਾਨਾਂ ਦੇ ਬੱਚੇ ਹੀ ਬਾਹਰ ਜਾਣ ਲੱਗ ਗਏ, ਪਿੱਛੇ ਫਿਰ ਖੇਤੀਬਾੜੀ ਸੰਭਾਲਣੀ ਕਿਹਨੇ ਆ?
ਚਲੋ ਬਾਹਰ ਦਾ ਤਾਂ ਹੁਣ ਟ੍ਰੈਂਡ ਬਣਿਆ ਹੋਇਆ ਦੇਖੋ ਜੀ, ਪੰਜਾਬ ਦੇ ਵਿੱਚ ਹੀ ਬਹੁਤ ਕੁਛ ਆ। ਜੇ ਆਪਾਂ ਸੋਚੀਏ, ਜੇ ਬੰਦਾ ਆਪਣੀ ਮਿਹਨਤ ਖੇਤੀ ਕਰੇ ਨਾ, ਉਹਦੇ ਵਰਗੀ ਰੀਸ ਕੋਈ ਨਹੀਂ ਗੀ। ਬਾਹਰ ਵੀ ਜਾ ਕੇ ਅਸੀਂ ਉੱਥੇ ਜਾ ਕੇ ਕੰਮ ਹੀ ਕਰਦੇ ਆ ਜੀ, ਪਰ ਉੱਥੇ ਥੋੜਾ ਜਿਹਾ ਆਇਆ ਵੀ ਥੋੜੀ ਜਿਹੀ ਪੈਸੇ ਦੀ ਵੈਲਿਊ ਆ, ਇੰਡੀਆ ਜਾ ਕੇ ਪੈਸੇ ਵੱਧ ਜਾਂਦੇ ਆ।
ਸਰ ਜੇ ਖਰਚਾ ਦੇਖਿਆ ਜਾਵੇ, ਜਿਵੇਂ ਲੇਬਰ ਜੇ ਆਪਾਂ ਇੱਥੇ ਟਰੈਕਟਰ ਤੇ ਬਿਠਾਉਂਦੇ, ਇੱਕ ਦਿਨ ਦੀ ਲੇਬਰ ਕਿੰਨੀ ਕੁ ਪੈਂਦੀ ਹੈ ਤੇ ਇਹਦੇ ਤੇ ਕਿੰਨਾ ਕੁ ਖਰਚਾ ਜਿਹੜਾ ਵਾ ਮੈਨੇਜ ਹੋ ਰਿਹਾ ਵਾ?
ਆ ਲੇਬਰ ਸਰ ਦੇਖੋ ਤੁਸੀਂ ਘੱਟ ਤੋਂ ਘੱਟ ਵੀ ਅੱਠ ਨੌ ਸੌ ਰੁਪਏ, ਹਜ਼ਾਰ ਰੁਪਏ ਦੇ ਕਰੀਬ ਇੱਕ ਜਿਹੜਾ ਲੇਬਰ ਵਾਲਾ ਬੰਦਾ ਦਿਹਾੜੀ ਦਾ ਲੈ ਲੈਂਦਾ ਜੀ, ਉਹ ਵੀ ਸਾਡੀ ਬਚਤ ਹੋਣੀ ਆ ਜੀ।
ਜੀ ਹਾਂ,
ਤੇ ਬਾਕੀ ਤੁਹਾਨੂੰ ਜ਼ਿਆਦਾ ਮਤਲਬ ਇਹਦਾ ਕੁਛ ਕਰਨ ਦੀ ਲੋੜ ਨਹੀਂ ਹੈਗੀ। ਇੱਕ ਵਾਰ ਤੁਸੀਂ ਇਹਦੇ ਵਿੱਚ ਆ ਸਕਰੀਨ ਦਿਖਾਈ ਹੈ ਜੋ, ਇਹਦੇ ਵਿੱਚ ਇੱਕ ਵਾਰ ਡਾਟਾ ਫੀਡ ਕਰ ਦੇਣਾ ਤੁਸੀਂ, ਤੇ ਹੁਣ ਦੇਖੋ ਤੁਸੀਂ ਹੋਰ ਜੋ ਜੋ ਖੇਤ ਨੇ ਵਾਹਿਆ ਜੀ, ਉਸ ਨੂੰ ਇਹਨੇ ਗ੍ਰੀਨ ਕਰਤਾ।
ਓਕੇ, ਇਹ ਗ੍ਰੀਨ ਕਰਤਾ ਉਹਨੇ।
ਇਹ ਦੇਖੋ ਜੀ, ਇਹ ਗ੍ਰੀਨ ਕਰਤਾ। ਉਸ ਤੋਂ ਬਾਅਦ ਜਦੋਂ ਇਹਦਾ ਲਾਸਟ ਗੇੜਾ ਆ ਗਿਆ, ਉਸ ਤੋਂ ਬਾਅਦ ਇੱਥੇ ਰੈੱਡ ਸਿਗਨਲ ਆਉਣਾ ਜੀ, ਤੁਹਾਨੂੰ ਤੁਹਾਨੂੰ ਪਤਾ ਲੱਗ ਜਾਣਾ ਵੀ ਹੁਣ ਟਰੈਕਟਰ ਦੇ ਉੱਪਰ ਤੁਹਾਨੂੰ ਚੜ੍ਹਨਾ ਪੈਣਾ ਜੀ।
ਹਾਂ।
ਉਸ ਤੋਂ ਪਹਿਲਾਂ ਕੋਈ ਚੜ੍ਹਨ ਦੀ ਲੋੜ ਨਹੀਂ। ਇਹ ਲਾਸਟ ਗੇੜੇ ਦੇ ਉੱਤੇ ਇਹ ਰੈੱਡ ਸਿਗਨਲ ਆਇਆ ਜੀ। ਉਸ ਤੋਂ ਬਾਅਦ ਮੈਂ ਇਸ ਨੂੰ ਫਿਰ ਆਪਣੇ ਹੱਥੀਂ ਕੰਟਰੋਲ ਕੀਤਾ ਤੇ ਆ ਦੇਖੋ ਕਿਸ ਤਰ੍ਹਾਂ ਇਹ ਬਾਕੀ ਦੇਖੋ ਤੁਹਾਨੂੰ ਜਿਹੜੀ ਲਾਈਨਾਂ ਲੱਗੀਆਂ ਨਾ, ਕਿਤੇ ਵੀ ਮਤਲਬ ਇਸ ਨੇ ਕੋਈ ਜਗ੍ਹਾ ਛੱਡੀ ਨਹੀਂ। ਆਹ ਦੇਖੋ, ਜ਼ੂਮ ਕਰਕੇ ਦਿਖਾਣਾ ਤੁਹਾਨੂੰ ਮੈਂ। ਇਹ
ਅੱਛਾ, ਤਕਨੀਕ ਦਾ ਆਈਡੀਆ ਫਿਰ ਕਿਸ ਤਰ੍ਹਾਂ ਆਇਆ ਹੈ ਕਿ ਇਸ ਤਰ੍ਹਾਂ ਇਹ ਕੀਤਾ ਜਾ ਸਕਦਾ ਹੈਗਾ?
ਇਹ ਤਕਨੀਕ ਦਾ ਆਈਡੀਆ ਸਾਡੇ ਜਿਹੜੇ ਇੰਜੀਨੀਅਰਿੰਗ ਡਿਪਾਰਟਮੈਂਟ ਦੇ ਡਾਕਟਰ ਸਾਹਿਬ ਨੇ, ਉਹਨਾਂ ਨੇ ਮਤਲਬ ਇਹ ਤਕਨੀਕ ਕੱਢੀ ਹੈ। ਤੇ ਉਸ ਤੋਂ ਬਾਅਦ ਝੋਨੇ ਵਾਲੀ ਮਸ਼ੀਨ ਆ ਜਿਹੜੀ ਪੈਡੀ ਟਰਾਂਸਫਰ ਝੋਨਾ ਲਾਉਂਦੀ ਆ, ਉਹਦੇ ਤੇ ਵੀ ਅਸੀਂ ਇਹ ਟਰਾਈ ਕੀਤਾ ਇਸ ਨੂੰ, ਸਟੀਅਰਿੰਗ ਨੂੰ। ਤੇ ਉਸ ਵਿੱਚ ਵੀ ਤੁਸੀਂ ਤੁਹਾਨੂੰ ਜਿਹੜਾ ਫੀਲਡ ਆ ਜਿਸ ਤਰ੍ਹਾਂ ਕੱਦੂ ਕੀਤਾ ਹੋਇਆ, ਤੁਹਾਨੂੰ ਵਿੱਚ ਵੜਨ ਦੀ ਲੋੜ ਨਹੀਂ। ਇੱਕ ਵਾਰ ਤੁਸੀਂ ਆਟੋ ਤੇ ਕਰ ਦੋਗੇ ਤੇ ਪਿੱਛੇ ਮੈਟ ਹੀ ਪਾਉਣਾ ਜੀ ਇਕੱਲੇ ਨਰਸਰੀ ਦੇ।
ਜੀ ਜੀ।
ਉਸ ਤੋਂ ਬਾਅਦ ਮਸ਼ੀਨ ਨੇ ਪ੍ਰੋਪਰ ਆਪ ਹੀ ਝੋਨਾ ਲਈ ਜਾਣਾ।
ਦੱਸੋ, ਕਿੰਨਾ ਕੁ ਕਾਮਯਾਬ ਲੱਗ ਰਹੀ ਹੈ ਟੈਕਨੋਲੋਜੀ, ਜਿਹੜੀ ਤਕਨੀਕ ਤੁਸੀਂ ਲਿਆਂਦੀ ਹੈ, ਕਿੰਨਾ ਕਾਮਯਾਬ ਲੱਗ?
ਟੈਕਨੋਲੋਜੀ ਤਾਂ ਫੁੱਲ ਕਾਮਯਾਬ ਹੋਊ ਜੀ। ਦੇਖੋ, ਪਹਿਲਾਂ ਜਦੋਂ ਖੇਤ ਨੇ ਜਿਹੜੇ, ਜਦੋਂ ਲੇਜ਼ਰ ਲੈਵਲ ਆਇਆ ਸੀਗਾ, ਉਦੋਂ ਜਿਹੜੇ ਜ਼ਿਮੀਂਦਾਰ ਨੇ ਸਾਡੇ ਭਰਾ, ਉਹ ਦੂਸਰੇ ਹੱਥ ਵਾਲੇ ਕਰਾਹ ਕਰਦੇ ਹੁੰਦੇ ਸੀ, ਉਹ ਸਾਰੀ ਜਿਹੜੀ ਗਰਦਨ ਹੀ ਦੁਖਣ ਲੱਗ ਜਾਂਦੀ ਸੀ, ਪਿੱਛੇ ਦੇਖਣਾ ਉਹਨੂੰ ਵੀ ਕਿੱਥੋਂ ਉੱਚਾ ਕਿੱਥੋਂ ਨੀਵਾਂ। ਪਰ ਅੱਜ ਕੱਲ੍ਹ ਤੁਸੀਂ ਉਹ ਸਾਰਾ ਸਿਸਟਮ ਲੱਗਿਆ, ਹਾਈਡ੍ਰੋਲਿਕ ਸਿਸਟਮ ਚੱਲਦਾ, ਇੱਕ ਵਾਰ ਤੁਸੀਂ ਸੈੱਟ ਕਰ ਦੇਣਾ ਤੇ ਉਹ ਆਪੇ ਹੀ ਲੇਜ਼ਰ ਲੈਵਲ ਜਿਹੜਾ ਸਹੀ ਹੋ ਜਾਂਦਾ। ਇਹਦੀ ਵੀ ਇਹੀ ਤਕਨੀਕ ਆ ਤੇ ਵਧੀਆ ਤਕਨੀਕ ਆ। ਤੇ ਤੁਸੀਂ ਇਕੱਲੇ ਕਲਟੀਵੇਟਰ ਨਹੀਂ, ਹੈਰੋ ਵੀ ਪਾ ਸਕਦੇ ਹੋ, ਕੋਈ ਡਰਿਲ ਮਸ਼ੀਨ ਵੀ ਪਾ ਸਕਦੇ ਹੋ। ਜੇ ਤੁਸੀਂ ਕੋਈ ਸਬਜ਼ੀਆਂ ਲਾਉਣੀਆਂ ਨੇ, ਉਹਨਾਂ ਦੇ ਜੋ ਬੈੱਡ ਪਲਾਂਟਰ ਨੇ, ਬੈੱਡ ਬਣਾਉਣੇ ਤੁਸੀਂ ਬਿਲਕੁਲ ਪ੍ਰੋਪਰ ਸਿੱਧੇ, ਉਹ ਵੀ ਤੁਸੀਂ ਬਣਾ ਸਕਦੇ ਹੋ ਜੀ।
ਕਿੰਨੇ ਕੁ ਜਲਦੀ ਇਹ ਪੰਜਾਬ ਦੇ ਵਿੱਚ ਖੇਤਾਂ ਦੇ ਵਿੱਚ ਦੇਖਣ ਨੂੰ ਮਿਲੇਗੀ ਟੈਕਨੋਲੋਜੀ ਇਹ?
ਸਾਡਾ ਹੁਣ ਕਿਸਾਨ ਮੇਲਾ ਜੀ ਸਤੰਬਰ ਦੇ ਵਿੱਚ ਆਉਣਾ, ਉਹਦੇ ਵਿੱਚ ਅਸੀਂ ਸਾਡੇ ਕਿਸਾਨ ਵੀਰਾਂ ਨੂੰ ਇਹ ਅਸੀਂ ਡੈਮੋ ਦੇਵਾਂਗੇ ਜੀ। ਤੇ ਬਹੁਤ ਵਧੀਆ ਇਹ ਇੱਕ ਤਕਨੀਕ ਆ ਤੇ ਉੱਥੇ ਕਿਸਾਨ ਵੀਰ ਸਾਰੇ ਮਤਲਬ ਜ਼ਿਲ੍ਹਿਆਂ ਤੋਂ, ਡਿਸਟ੍ਰਿਕਟ ਤੋਂ ਪਹੁੰਚੇ ਹੁੰਦੇ ਨੇ। ਉਹ ਜਦੋਂ ਇਸ ਨਵੀਂ ਤਕਨੀਕ ਨੂੰ ਚੱਲਦਾ ਦੇਖਣਗੇ ਟਰੈਕਟਰ ਨੂੰ, ਤਾਂ ਬਹੁਤ ਖੁਸ਼ ਹੋਣਗੇ। ਤੇ ਤੁਹਾਡੇ ਮੀਡੀਆ ਦਾ ਮੈਂ ਬਹੁਤ ਧੰਨਵਾਦ ਕਰਦਾ ਜੋ ਤੁਸੀਂ ਇਹ ਕਵਰ ਕੀਤੀ ਆ। ਧੰਨਵਾਦ ਜੀ।
ਬਿਲਕੁਲ, ਤਾਂ ਇਹ ਤਸਵੀਰਾਂ ਜਿਵੇਂ ਕਿ ਅਸੀਂ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ, ਤਾਂ ਇਹ ਖੇਤਾਂ ਦੇ ਵਿੱਚ ਇਹ ਟੈਕਨੋਲੋਜੀ ਜਿਹੜੀ ਆ ਲਿਆਂਦੀ ਗਈ ਆ, ਤਾਂ ਇਹ ਬਿਨਾਂ Driver ਤੋਂ ਇਹ ਖੇਤੀ ਜਿਹੜੀ ਆ ਕਰੇਗੀ, ਤਾਂ ਕਿਸਾਨਾਂ ਦੇ ਲਈ ਇਹ ਫਾਇਦੇਮੰਦ ਹੈਗੀ ਆ। ਉੱਥੇ ਨਾਲ ਦੀ ਨਾਲ ਖੇਤੀਬਾੜੀ ਲਈ ਇਹ ਬਹੁਤ ਚੰਗੀ ਹੈਗੀ ਆ, ਕਿਉਂਕਿ ਇਹਦੇ ਵਿੱਚ ਦੱਸਿਆ ਗਿਆ ਹੈ ਕਿ ਇਹ ਫਸਲ ਨੂੰ ਜਿਹੜੀ ਆ ਬਿਲਕੁਲ ਸਿੱਧੀ ਕਰੇਗੀ, ਕਿਉਂਕਿ ਇਸ ਦੇ ਵਿੱਚ ਪਹਿਲਾਂ ਬਹੁਤ ਮਿਹਨਤ ਕਰਨੀ ਪੈਂਦੀ ਸੀ, ਕਿਤੇ ਉੱਚਾ ਨੀਵਾਂ ਜਾਂ ਟੇਢੀ ਮੇਢੀ ਜਿਹੜੀ ਲੇਅਰ ਬਣ ਜਾਂਦੀ ਸੀ, ਤਾਂ ਇਹ ਬਹੁਤ ਹੀ ਲਾਭਦਾਇਕ ਜਿਹੜੀ ਕਿਸਾਨਾਂ ਦੇ ਲਈ ਹੈਗੀ ਹੈ। ਤਾਂ ਪੰਜਾਬ ਖੇਤੀਬਾੜੀ ਜਿਹੜੀ ਯੂਨੀਵਰਸਿਟੀ ludhiana ਹੈਗੀ, ਉਸਨੇ ਇਹ ਤਕਨੀਕ ਜਿਹੜੀ ਹੈ ਲਿਆਂਦੀ ਹੈਗੀ ਹੈ। ਜਲਦੀ ਇਸ ਨੂੰ ਲਾਂਚ ਵੀ ਜਿਹੜਾ ਵਾ ਕੀਤਾ ਜਾਣਾ ਵਾ, ਤਾਂ ਜੋ ਮੇਲਾ ਆਣਾ ਵਾ ਕਿਸਾਨ ਮੇਲਾ, ਉਸ ਦੇ ਵਿੱਚ ਕਿਸਾਨਾਂ ਨੂੰ ਦਿਖਾਇਆ ਜਾਵੇਗਾ। ਉਸ ਤੋਂ ਬਾਅਦ ਇਹ ਮਾਰਕੀਟ ਦੇ ਵਿੱਚ ਟੈਕਨੋਲੋਜੀ ਜਿਹੜੀ ਆ ਲਿਆਂਦੀ ਜਾਵੇਗੀ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.